ਸਤਿ ਸ਼੍ਰੀ ਅਕਾਲ ਜੀ, Pro 99 ਦੇ ਨਾਲ ਜੁੜੇ ਹੋ ਤੇ ਮੈਂ ਨਵਦੀਪ ਸਿੰਘ। ਅੱਜ ਜਿਹੜੀ ਅਸੀਂ ਤੁਹਾਡੀ ਮੁਲਾਕਾਤ ਆ, ਇੱਕ ਤਰਨਤਾਰਨ ਦੇ ਸਮਾਜ ਸੇਵੀ ਨੇ ਜੋ ਮਨਦੀਪ ਸ਼ਰਮਾ ਜੀ, ਉਹਨਾਂ ਨਾਲ ਕਰਾਉਣ ਜਾ ਰਹੇ ਹਾਂ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੂਰੀ ਜਾਣਕਾਰੀ ਲਵਾਂਗੇ ਉਹਨਾਂ ਕੋਲ ਤੇ ਕਈ ਮੁੱਦਿਆਂ ਦੇ ਉੱਤੇ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਸਰ, ਸਭ ਤੋਂ ਪਹਿਲਾਂ ਤੇ ਸਵਾਲ ਹੈ ਮੇਰਾ ਕਿ ਸਮਾਜ ਸੇਵਾ ਦੇ ਵਿੱਚ ਤੁਸੀਂ ਜੁੜੇ ਜੇ।
ਹਾਂਜੀ।
ਕੀ ਸਮਾਜ ਸੇਵਾ ਦੇ ਵਿੱਚ ਕਾਰਜ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ?
ਦੇਖੋ ਜੀ, ਉਹਦੇ ਵਿੱਚ ਵੇਖੋ ਜੀ, ਸ਼ੁਰੂ ਤੋਂ ਮੈਂ ਟ੍ਰੈਫਿਕ ਦੇ ਵਿੱਚ ਬਹੁਤ ਕੰਮ ਕੀਤਾ। ਜਿਹੜੇ ਰੋਡ ਦੇ ਉੱਪਰ ਐਕਸੀਡੈਂਟ ਹੁੰਦੇ ਸੀ, ਅਸੀਂ ਆਪਣੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਉਹਨਾਂ ਨੂੰ ਚੁੱਕ ਕੇ ਐਡਮਿਟ ਕਰਵਾਇਆ। ਤੇ ਸੈਕਿੰਡ, ਜਦੋਂ ਲੋਕੀ ਹੁਣ ਵੇਟ ਕਰਦੇ ਰਹਿੰਦੇ ਸੀ ਵੀ ਐਂਬੂਲੈਂਸ ਆਵੇ, ਕੋਈ ਲੈ ਕੇ ਜਾਵੇ, ਮਤਲਬ ਉਹ ਚੀਜ਼ਾਂ ਨੂੰ ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਵੀ ਘਟਾਉਣ ਦੀ, ਵੀ ਲੋਕਾਂ ਨੂੰ ਵੇਟ ਨਾ ਕਰਨੀ ਪਵੇ। ਮਤਲਬ ਸਾਡੀ ਐਨਜੀਓ ਵੀ ਸਾਥ ਇੱਕ, ਉਹ ਵੀ ਟ੍ਰੈਫਿਕ ਦੇ ਉੱਪਰ ਕੰਮ ਕਰਦੀ ਸੀ ਤੇ ਮੈਂ ਵੀ ਉਹਨਾਂ ਦੇ ਨਾਲ ਜੁੜਿਆ ਸੀ।
ਜੀ।
ਤੇ ਮਤਲਬ ਕਾਫੀ ਲੰਬਾ ਸਮਾਂ ਹੀ ਕੰਮ ਕੀਤਾ, ਹੁਣ ਵੀ ਕਰ ਰਹੇ ਹਾਂ। ਇਸ ਤਰ੍ਹਾਂ ਸਾਡੇ ਮਤਲਬ ਰੂਟੀਨ ਟ੍ਰੈਫਿਕ ਤੋਂ ਸ਼ੁਰੂ ਹੁੰਦਾ ਹੋਇਆ, ਮੁੜ ਕੇ ਲੋਕਾਂ ਦੀਆਂ ਜਿੱਦਾਂ ਗਰੀਬ ਬੱਚਿਆਂ ਦੀ ਪੜ੍ਹਾਈ ਦਾ, ਕਿਸੇ ਗਰੀਬ ਪਰਿਵਾਰ ਦੀ ਲੜਕੀ ਦੇ ਵਿਆਹ ਤੇ ਜੋ ਮਤਲਬ ਸਾਡੇ ਕੋਲ ਐਫਰਟ ਹੋ ਸਕਦੀ, ਜੋ ਅਸੀਂ ਕਰ ਸਕਦੇ ਹਾਂ, ਕਰਦੇ ਹਾਂ ਅੱਜ ਵੀ।
ਕਿੰਨੇ ਕੁ ਜਿਹੜੇ ਆ ਤੁਹਾਡੀ ਇਸ ਐਨਜੀਓ ਦੇ ਨਾਲ ਮੈਂਬਰ ਜਿਹੜੇ ਨੇ, ਕਿੰਨੇ ਕੁ ਜੁੜੇ ਹੋਏ ਨੇ?
ਦੇਖੋ ਜੀ, ਐਨਜੀਓ ਨਾਲ ਮੈਂਬਰ ਤੇ ਬਹੁਤ ਆ, ਸਾਰੇ ਕਾਬਲ ਬੰਦੇ ਆ ਤੇ ਵਧੀਆ ਮਤਲਬ ਆਪਣਾ ਟਾਈਮ ਦਿੰਦੇ ਆ ਸਮਾਜ ਸੇਵਾ ਲਈ। ਇਹ ਨਹੀਂ ਕਿ ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਬੈਠਾ ਵੀ ਮੈਂ ਹੀ ਕਰਦਾ ਵਾਂ। ਸਾਡੀ ਪੂਰੀ ਟੀਮ ਬਹੁਤ ਵਧੀਆ ਕੰਮ ਕਰਦੀ ਆ ਤੇ ਮੈਨੂੰ ਮਾਣ ਆ ਵੀ ਉਹ ਮੇਰੀ ਟੀਮ ਬਹੁਤ ਵਧੀਆ ਵਾ।
ਸਰ, ਐਨਜੀਓ ਦਾ ਅਗਰ ਦੇਖਿਆ ਜਾਵੇ ਕਿ ਅਕਸਰ ਹੀ ਐਨਜੀਓ ਜਿਹੜੀਆਂ ਨੇ ਸਿਆਸੀ ਪਾਰਟੀਆਂ ਦੇ ਵੀ ਨਿਗਾਹ 'ਚ ਰਹਿੰਦੀਆਂ ਨੇ, ਜਿਸ ਤਰ੍ਹਾਂ ਤੁਸੀਂ ਸਮਾਜ ਸੇਵਾ 'ਚ ਵਿਚਰਦੇ ਜੇ, ਅਕਸਰ ਲੋਕਾਂ ਦੇ ਵਿੱਚ, ਲੋਕਾਂ ਦੀਆਂ ਮੁਸ਼ਕਲਾਂ ਜਾਣਦੇ ਜੇ, ਉਹਨਾਂ ਦੀਆਂ ਦਰਦ ਨੂੰ ਸਮਝਦੇ ਜੇ, ਸਿਆਸੀ ਪਾਰਟੀਆਂ ਵੀ ਤੁਹਾਡੇ ਤੱਕ ਅਪਰੋਚ ਜ਼ਰੂਰ ਕਰਦੀਆਂ ਹੋਣਗੀਆਂ, ਕੀ ਕਹਿਣਾ ਚਾਹੋਗੇ ਉਸ ਚੀਜ਼ ਦੇ ਬਾਰੇ?
ਕਰਦੇ ਆ ਜੀ, ਬਿਲਕੁਲ ਕਰਦੀਆਂ। ਦੇਖੋ, ਪਿਛਲੇ ਸਮੇਂ 'ਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਸਾਡੇ ਤੱਕ ਅਪਰੋਚ ਹੋਈ, ਚਲੋ ਅਸੀਂ ਉਹਨਾਂ ਦੀ ਮਦਦ ਵੀ ਕੀਤੀ, ਇਸ ਗੱਲ ਤੋਂ ਅਸੀਂ ਭੱਜਦੇ ਨਹੀਂ ਆ, ਪਰ ਉਹਨਾਂ ਨੇ ਜਿੱਦਾਂ ਕੰਮ ਕਰਕੇ ਵੀ ਦਿਖਾਇਆ।
ਜੀ।
ਸ਼ਹਿਰ ਦੇ ਵਿੱਚ ਸਾਡੇ ਕਾਫੀ ਕੰਮ ਹੋਣ ਵਾਲਾ ਸੀ, ਵਾਰਡਾਂ ਦੇ ਵਿੱਚ ਕੰਮ ਹੋਣ ਵਾਲਾ ਸੀ, ਉਹਨਾਂ ਨੇ ਕੰਮ ਕਰਕੇ ਦਿਖਾਇਆ ਤੇ ਕਾਫੀ ਹੱਦ ਤੱਕ ਸ਼ਹਿਰ ਨੂੰ ਖੂਬਸੂਰਤ ਬਣਾਇਆ ਉਹਨਾਂ ਨੇ।
ਜੀ।
ਤੇ ਇਸ ਕਰਕੇ ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਮਦਦ ਕੀਤੀ ਸੀ। ਬਾਕੀ ਪੱਕੀ ਕੋਈ ਪੋਲੀਟੀਕਲ ਪਾਰਟੀ ਨਹੀਂ ਆ, ਕਿਉਂਕਿ ਇਹ ਓਨਲੀ ਸਾਡਾ ਐਨਜੀਓ ਦਾ ਕੰਮ ਆ। ਅਸੀਂ ਆਪਣੇ ਜੋ ਸਾਡੇ 'ਚ ਹੋ ਸਕਦਾ ਅਸੀਂ ਆਪਣਾ ਕੰਮ ਕਰ ਸਕਦੇ ਹਾਂ।
ਕਹਿਣ ਦਾ ਮਤਲਬ ਕਿ ਐਨਜੀਓ ਜਿਹੜੀ ਆ ਉਹ ਕੰਮ ਨੂੰ ਮੁੱਖ ਰੱਖਦੀ ਹੈ, ਨਾ ਕਿ ਕਿਸੇ ਪਾਰਟੀ ਨੂੰ ਜਾਂ ਉਮੀਦਵਾਰ ਨੂੰ।
ਹਾਂਜੀ, ਹਾਂਜੀ, ਬਿਲਕੁਲ ਜੀ, ਕੰਮ ਨੂੰ, ਕਿਉਂਕਿ ਵੇਖੋ ਅਸੀਂ ਵੀ ਜਿਹੜੇ ਕੰਮ ਲੋਕਾਂ ਦੇ ਹੋਣ ਵਾਲੇ ਆ ਉਹ ਹੋਣਗੇ ਤੇ ਅਸੀਂ ਕਿਸੇ ਦਾ ਸਾਥ ਦੇਵਾਂਗੇ। ਜੋ ਕੰਮ ਹੀ ਨਾ ਹੋਣਗੇ ਤੇ ਸਾਥ ਦੇ ਕੇ ਪਾਰਟੀ 'ਚ ਰਹਿਣ ਦਾ ਕੀ ਫਾਇਦਾ?
ਇਸ ਵਾਰ ਕਿਹੜੇ-ਕਿਹੜੇ ਮੁੱਦੇ ਲੈ ਕੇ, ਮੰਨ ਲਓ ਇਲੈਕਸ਼ਨ, ਐਮਸੀ ਦੀ ਇਲੈਕਸ਼ਨ ਵੀ ਤਰਨਤਾਰਨ ਦੇ ਵਿੱਚ ਜਿਹੜਾ ਵਾ ਮਾਹੌਲ ਭਖ ਚੁੱਕਾ ਵਾ, ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਕਿਸੇ ਪਾਰਟੀ ਨੂੰ ਜਾਂ ਸਪੋਰਟ ਕਰੋਗੇ ਜਾਂ ਫਿਰ ਕਿਸ ਤਰ੍ਹਾਂ ਤੁਹਾਡਾ ਕੀ ਰਣਨੀਤੀ ਹੋਵੇਗੀ ਐਮਸੀ ਦੀ ਇਲੈਕਸ਼ਨ ਨੂੰ ਲੈ ਕੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵਾਰਡ ਵਾਸੀਆਂ ਨਾਲ ਸਲਾਹ ਕਰੂੰਗਾ।
ਜੀ।
ਮੀਟਿੰਗ ਕਰਨੀ ਇੱਕ ਦੋ ਦਿਨ ਚ ਅਸੀਂ।
ਜੀ।
ਉਹ ਜੋ ਹੁਕਮ ਕਰਨਗੇ ਆਪਾਂ ਉਸ ਅਕੋਰਡਿੰਗ ਚੱਲਾਂਗੇ।
ਜੀ।
ਤੇ ਬਾਕੀ ਰਹੀ ਗੱਲ ਤੁਸੀਂ ਵੀ ਕੋਈ ਸਾਡੀ ਵਾਰਡ ਦੀ ਆ ਕੇ ਗੱਲ ਕਰਦਾ ਵਾ, ਕੋਈ ਲੀਡਰ ਕਰਦਾ ਆ ਕੇ ਵੀ ਅਸੀਂ ਤੁਹਾਡੀ ਵਾਰਡ ਦੀ ਆਹ ਕਰ ਸਕਦੇ ਹਾਂ, ਤੇ ਅਸੀਂ ਆਪਣੀ ਸਾਰੀ ਵਾਰਡ ਵਾਸੀ ਸਲਾਹ ਕਰਕੇ ਉਹਦਾ ਸਾਥ ਵੀ ਦੇਵਾਂਗੇ।
ਜੀ। ਜੀ।
ਸਾਰੀਆਂ ਪਾਰਟੀਆਂ ਵਾਲੇ ਤੁਹਾਨੂੰ ਪਿਆਰ ਵੀ ਕਰਦੇ ਨੇ, ਚਾਹੁੰਦੇ ਵੀ ਹੋਣਗੇ।
ਬਿਲਕੁਲ ਕਰਦੇ
ਕਿਸ ਤਰ੍ਹਾਂ ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ, ਪੰਜਾਬੀ 'ਚ ਆਪਾਂ ਕਹਿ ਦਿੰਦੇ, ਬੰਦਾ ਵਿਚਕਾਰ ਫਸ ਜਾਂਦਾ ਵਾ, ਬੀਜੇਪੀ ਵੀ ਤੁਹਾਨੂੰ ਚਾਹੁੰਦੀ ਹੋਵੇਗੀ, ਅਕਾਲੀ ਦਲ ਵੀ, ਕਾਂਗਰਸ ਵੀ, ਸਾਰੇ ਚਾਹੁੰਦੇ ਹੋਣਗੇ ਕਿ ਮਨਦੀਪ ਸ਼ਰਮਾ ਜੀ ਸਮਾਜ ਸੇਵੀ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਸਾਡੀ ਸਪੋਰਟ ਕਰਨ।
ਦੇਖੋ ਜੀ, ਬਿਲਕੁਲ ਤੁਹਾਡਾ ਸਵਾਲ ਠੀਕ ਆ, ਪਰ ਮੈਂ ਇੱਥੇ ਬਹੁਤ ਕਲੀਅਰ ਕਰ ਦੇਣਾ ਚਾਹੁੰਦਾ ਤੁਹਾਨੂੰ ਇਹ ਗੱਲ ਵੀ ਠੀਕ ਹੈ, ਮੈਨੂੰ ਪਿਆਰ ਕਰਦੇ ਆ, ਮੈਂ ਵੀ ਪਿਆਰ ਕਰਦਾ ਹਰ ਇੱਕ ਨਾਲ, ਭਾਈਚਾਰਾ ਵਾ, ਛੋਟਾ ਜਿਹਾ ਸ਼ਹਿਰ ਹੈ ਸਾਡਾ। ਤੇ ਪਰ ਜਿਹੜਾ ਮੇਰੀ ਵਾਰਡ ਦੀ ਗੱਲ ਕਰੂਗਾ, ਮੈਂ ਤੇ ਉਹਦੀ ਸਪੋਰਟ ਕਰੂੰਗਾ। ਮੈਂ ਆਪਣਾ ਪੋਲੀਟੀਕਲ ਕੋਈ ਆਪਣਾ ਪਰਸਨਲੀ ਹੋ ਕੇ ਨਹੀਂ ਕਿਸੇ ਨੂੰ ਕਹਿਦਾ ਵੀ ਕੋਈ ਮੈਨੂੰ ਪਿਆਰ ਕਰਦਾ ਜਾਂ ਮੈਂ ਉਹਨੂੰ ਪਿਆਰ ਕਰੀ ਜਾਵਾਂ, ਇਦਾਂ ਦੀ ਗੱਲ ਕੋਈ ਨਹੀਂ ਆ। ਜਿਹੜਾ ਮੇਰੀ ਵਾਰਡ ਦੀ ਗੱਲ ਕਰੂਗਾ, ਮੈਂ ਉਹਦਾ ਸਾਥ ਦਊਂਗਾ।
ਕਿਸ ਤਰ੍ਹਾਂ ਦੀ ਗੱਲ ਹੈ, ਕੀ ਮੁੱਦਾ ਤੁਹਾਡੀ ਵਾਰਡ ਦਾ?
ਦੇਖੋ ਜੀ, ਅੱਜ ਤੱਕ ਸਭ ਤੋਂ ਪਹਿਲਾਂ ਤੇ ਸਾਡੀ ਅੱਜ ਤੱਕ ਸੀਵਰੇਜ ਦੀ ਸਮੱਸਿਆ ਹੀ ਨਹੀਂ ਮੁੱਕੀ।
ਜੀ।
ਅੱਜ ਵੀ ਪਾਣੀ ਉੱਤੋਂ ਦੀ ਵਗੀ ਜਾਂਦਾ, ਗਲੀਆਂ ਨਾਲੀਆਂ ਹੈ ਵਗੀ ਜਾਂਦੀਆਂ, ਬੱਚੇ ਬਿਮਾਰ ਹੋ ਰਹੇ ਆ। ਆਹ ਸਾਡਾ ਕਸੂਰ ਨਾਲਾ ਵਾ।
ਜੀ।
ਉਹ ਬੜੀ ਵਾਰ ਸਰਕਾਰਾਂ ਬਦਲੀਆਂ ਵੀ ਆ, ਹਰ ਕੋਈ ਵਾਅਦਾ ਕਰਦਾ ਵੀ ਸਾਫ਼ ਕਰਾਵਾਂਗੇ, ਆਹ ਕਰਾਂਗੇ, ਪਰ ਹਾਲਾਤ ਬਸ ਵੋਟਾਂ ਤੋਂ ਬਾਅਦ ਖਤਮ, ਗੱਲਾਂ ਭੁੱਲ ਜਾਂਦੀਆਂ ਉਹਨਾਂ ਨੂੰ। ਤੇ ਮਤਲਬ ਇਦਾਂ ਦੇ ਕਈ ਮੁੱਦੇ ਆ। ਹੁਣ ਸਾਡੇ ਸਭ ਤੋਂ ਵੱਡੀ ਸਮੱਸਿਆ ਜ਼ਿਆਦੀ ਹੁਣ ਸਾਡੇ ਨਸ਼ੇ ਦੀ ਆ।
ਜੀ।
ਸਾਡੇ ਤਰਨਤਾਰਨ ਸ਼ਹਿਰ ਦੇ ਵਿੱਚ ਮਤਲਬ ਕੁਝ ਮਾੜੇ ਅਨਸਰਾਂ ਨੇ ਸਾਡੇ ਤਰਨਤਾਰਨ ਨੂੰ ਬਦਨਾਮ ਕਰਤਾ।
ਜੀ।
ਇਹ ਗੁਰੂ ਨਗਰੀ ਸਾਡੀ।
ਜੀ।
ਤੇ ਪਰ ਉਹ ਜਿਹੜੇ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਵੀ ਉਸ ਚੀਜ਼ ਨੂੰ ਵੀ ਮਤਲਬ ਕੰਟਰੋਲ ਕਰਨ, ਜਿਹੜੇ ਘਰ ਘਰ ਨਸ਼ਾ ਵਿਕ ਰਿਹਾ ਵਾ ਉਹਨਾਂ ਉੱਤੇ ਉੱਪਰ ਕੰਟਰੋਲ ਕਰਨ, ਜਾਂ ਜਿਹੜੇ ਤੁਹਾਨੂੰ ਲੱਗਦੇ ਮਾੜੇ ਅਨਸਰ ਉਹਨਾਂ ਤੇ ਨੱਥ ਪਾਉਣ, ਠੀਕ ਆ, ਤਾਂ ਕਿ ਮਤਲਬ ਇਸ ਸ਼ਹਿਰ ਦੀ ਖੂਬਸੂਰਤੀ ਜਿਹੜੀ ਨਾ ਬਹਾਲ ਰਹੇ, ਸਾਡੀ ਜਿਹੜੀ ਗੁਰੂ ਨਗਰੀ ਆ, ਇਸੇ ਤਰ੍ਹਾਂ ਵਧੀਆ ਲੋਕੀ ਸਤਿਕਾਰ ਨਾਲ ਇਹਦਾ ਨਾਂ ਲੈਣ ਵੀ ਠੀਕ ਹੈ, ਅਸੀਂ ਤਰਨਤਾਰਨ ਸਾਹਿਬ ਚੱਲੇ ਆਂ।
ਸਰ, ਇਤਿਹਾਸਕ ਸ਼ਹਿਰ ਵਜੋਂ ਜਾਣਿਆ ਜਾਂਦਾ ਤਰਨਤਾਰਨ, ਔਰ ਦੇਖਿਆ ਜਾਵੇ ਕਿ ਨਸ਼ਿਆਂ ਦਾ ਵੀ ਕਾਫੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਨਸ਼ਿਆਂ ਨੂੰ ਲੈ ਕੇ ਵੀ ਕਾਫੀ ਬਦਨਾਮ ਹੈ ਇਸ ਟਾਈਮ ਤੇ। ਤੁਹਾਡੀ ਐਨਜੀਓ ਇਸ ਪਾਸੇ ਵੀ ਕੋਈ ਕਦਮ ਚੁੱਕ ਰਹੀ ਹੈ?
ਦੇਖੋ ਜੀ, ਅਸੀਂ ਪਿਛਲੇ ਸਾਲ ਹੀ ਸਾਡੇ ਸਾਰੀ ਵਾਰਡ ਨੇ, ਸਾਡੇ ਮੁਹੱਲੇ ਨਿਵਾਸੀਆਂ ਨੇ ਚਲੋ ਮੈਨੂੰ ਸੇਵਾ ਦਿੱਤੀ ਸੀ, ਮੈਂ ਉਸ ਸੇਵਾ ਦੇ ਵਿੱਚ ਪੂਰਾ ਨਹੀਂ ਉਤਰ ਸਕਿਆ, ਉਹਦੇ ਕਾਰਨ ਸੀ। ਦੇਖੋ, ਜਿੰਨਾ ਤੱਕ ਬੰਦੇ ਕੋਲ ਪਾਵਰ ਨਹੀਂ ਨਾ ਹੁੰਦੀ, ਤੁਸੀਂ ਕੋਈ ਵੀ ਕੰਮ ਸਫਲ ਨਹੀਂ ਕਰ ਸਕਦੇ।
ਜੀ।
ਠੀਕ ਹੈ ਜੀ। ਹੁਣ ਅਸੀਂ ਕਿਸੇ ਦੀ ਕੰਪਲੇਨ ਕਰਦੇ ਆ ਤੇ ਕੋਈ ਪਾਵਰ ਵਾਲਾ ਬੰਦਾ ਉਹਨੂੰ ਛੁਡਾ ਲਿਆਉਂਦਾ, ਤੇ ਉੱਥੇ ਐਨਜੀਓ ਕੀ ਕਰੂਗੀ?
ਜੀ।
ਹਾਲਾਤ ਉਦਾਂ ਦੇ ਉਦਾਂ ਹੀ ਰਹਿ ਜਾਂਦੇ ਆ। ਇਸ ਕਰਕੇ ਅਸੀਂ ਐਫਰਟ ਜਾਰੀ ਆ, ਪਰ ਸਾਨੂੰ ਹਾਲੇ ਕਾਮਯਾਬੀ ਨਹੀਂ ਮਿਲ ਰਹੀ। ਮਿਲੂਗੀ, ਉਮੀਦ ਆ।
ਤੁਸੀਂ ਗੱਲ ਕਰ ਰਹੇ ਕਿ ਆਪਣੀ ਪਾਵਰ ਦਾ ਫਾਇਦਾ ਚੁੱਕ ਕੇ ਕੁਝ ਐਸੇ ਬੰਦਿਆਂ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਨਜਾਇਜ਼ ਫਾਇਦਾ ਆਪਣੀ ਪਾਵਰ ਦਾ ਜਿਹੜੇ ਇਸਤੇਮਾਲ ਕਰਦੇ ਨੇ?
ਦੇਖੋ, ਮੈਂ ਤੇ ਇਹੋ ਉਹਨਾਂ ਨੂੰ, ਮੈਂ ਕੋਈ ਉਹਨਾਂ ਨੂੰ ਕੋਈ ਵਾਰਨਿੰਗ ਨਹੀਂ ਦੇ ਰਿਹਾ, ਮੈਂ ਇੱਕ ਅਪੀਲ ਕਰ ਰਿਹਾ ਵੀ ਉਹਨਾਂ ਦੇ ਘਰ ਵੀ ਬੱਚੇ ਆ, ਉਹਨਾਂ ਦੀ ਫੈਮਿਲੀਜ਼ ਆ, ਵੀ ਤੁਸੀਂ ਇਦਾਂ ਦੇ ਬੰਦਿਆਂ ਦਾ ਸਾਥ ਦੇ ਕੇ ਕਿਸੇ ਦੀਆਂ ਬਦਦੁਆਵਾਂ ਕਿਉਂ ਲੈ ਰਹੇ ਜੇ?
ਜੀ। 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 ਜੀ।
ਤੁਸੀਂ ਚੰਗੇ ਬੰਦਿਆਂ ਦਾ ਸਾਥ ਦਿਓ, ਚਾਹੇ ਕੋਈ ਮਾੜਾ ਫਸ ਗਿਆ ਵਾ, ਉਹਨੂੰ ਸਮਝਾਓ, ਉਹਨੂੰ ਕੱਢੋ ਬਾਹਰ, ਉਹਨੂੰ ਹੱਲਾਸ਼ੇਰੀ ਨਾ ਦਿਓ ਵੀ ਕੋਈ ਨਹੀਂ ਜਵਾਨਾ, ਅਸੀਂ ਤੇਰੇ ਪਿੱਛੇ ਖੜੇ ਆ। ਇਦਾਂ ਦੀ ਗੱਲ ਨਾ ਕਰਨ।
ਜੀ।
ਐਨਜੀਓ ਦੇ ਵਿੱਚ ਕੰਮ ਕਰਦੇ ਸਮੇਂ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਨਸ਼ਾ ਛਡਾਉਣ ਵੇਲੇ ਅਕਸਰ ਦੇਖਿਆ ਜਾਂਦਾ ਕਿ ਐਨਜੀਓ ਨੂੰ, ਕਈ ਐਨਜੀਓ ਵੀ ਇਸ ਮੁੱਦੇ ਦੇ ਉੱਤੇ ਕੰਮ ਕਰਦੀਆਂ ਨੇ, ਅਕਸਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਵਾ, ਕਿਸੇ ਵੇਲੇ ਕਹਿ ਲਓ ਲੜਾਈ ਝਗੜਾ ਵੀ ਹੋ ਜਾਂਦਾ ਵਾ ਮੌਕੇ ਦੇ ਉੱਤੇ।
ਬਿਲਕੁਲ ਹੋ ਜਾਂਦਾ ਜੀ। ਵੇਖੋ, ਬਹੁਤ ਵਾਰੀ ਫੇਸ ਕੀਤਾ ਇਹ ਕੰਮ ਨੂੰ।
ਜੀ।
ਚਾਹੇ ਕੋਈ ਮਾੜੇ ਅਨਸਰ ਨੂੰ ਅਸੀਂ ਉਹਨੂੰ ਕੰਪਲੇਂਟ ਕਰਦੇ ਆ ਉਹਦੀ, ਅੱਜ ਅਸੀਂ ਕੋਈ ਅਫਸਰ ਨੂੰ ਕਹਿ ਕੇ ਆਉਂਦੇ ਆ, ਉਹ ਸ਼ਾਮ ਨੂੰ ਬੰਦਾ ਘਰ ਆ ਜਾਂਦਾ ਫਿਰ।
ਜੀ।
ਤੇ ਉਹ ਜਿਹੜੇ ਪਾਵਰ ਵਾਲੇ ਬੰਦੇ ਆਪਣੀ ਨਜਾਇਜ਼ ਪਾਵਰ ਦਾ ਫਾਇਦਾ ਚੱਕਦੇ ਆ ਤੇ ਉਹਦੇ ਕਰਕੇ ਉਹ ਸਮਾਜ ਦਾ ਨੁਕਸਾਨ ਕਰ ਰਹੇ ਆ। ਉਹਨਾਂ ਸਾਹਮਣੇ ਹੀਰੋ ਬਣ ਜਾਂਦੇ, ਅਸੀਂ ਤੈਨੂੰ ਛੁਡਾ ਲਿਆਏ ਆ, ਪਰ ਉਹਨਾਂ ਨੂੰ ਇਹ ਗੱਲ ਭੁੱਲ ਜਾਂਦੀ ਵੀ ਸਮਾਜ ਦਾ ਨੁਕਸਾਨ ਕਰ ਰਹੇ ਆ। ਇਹ ਵੀ ਕਿਸੇ ਦੇ ਬੱਚੇ ਆ, ਜੇ ਮਾੜੇ ਕੰਮਾਂ 'ਚ ਪੈ ਗਏ ਆ ਤੇ ਇਹਨਾਂ ਨੂੰ ਕੋਈ ਸੁਧਾਰਨ ਲਈ ਕੋਈ ਬੰਦਾ ਅੱਗੇ ਆ ਰਿਹਾ ਤੇ ਯਾਰ ਆਪਾਂ ਉਹਦਾ ਸਾਥ ਦਈਏ।
ਜਦੋਂ ਇਸ ਤਰ੍ਹਾਂ ਦੀ ਮੁਸ਼ਕਲ ਤੁਹਾਡੇ ਤੇ ਪੈਂਦੀ ਹੈ, ਕੋਈ ਮੰਨ ਲਓ ਇਸ ਚੀਜ਼ ਨੂੰ ਲੈ ਕੇ ਤੁਹਾਡੇ ਨਾਲ ਦੁਸ਼ਮਣੀ ਵੀ ਰੱਖਦਾ ਹੋਵੇਗਾ ਜਾਂ ਤੁਹਾਡੀ ਫੈਮਿਲੀ ਨਹੀਂ ਰੋਕਦੀ ਇਸ ਚੀਜ਼ ਨੂੰ ਵੀ ਨਹੀਂ ਬੇਟਾ, ਤੁਸੀਂ ਇਸ ਪਾਸੇ ਨਹੀਂ ਜਾਣਾ?
ਨਹੀਂ, ਹੁੰਦੀ ਹੈ ਕਈ ਵਾਰੀ ਗੱਲ ਘਰੇ ਵੀ ਆਪਾਂ ਸਾਰੀ ਦੁਨੀਆ ਵੱਸਦੀ, ਆਪਾਂ ਕੀ ਲੈਣਾ।
ਜੀ।
ਪਰ ਨਹੀਂ, ਘਰਦਿਆਂ ਨੂੰ ਇਸ ਗੱਲ ਦਾ ਪਤਾ ਵਾ ਵੀ ਯਾਰ ਚਾਹੇ ਕੋਈ ਚੰਗੇ ਕੰਮ ਲਈ ਜਾ ਰਿਹਾ ਤੇ ਉਹਨੂੰ ਚੰਗਾ ਕੰਮ ਕਰਨ ਦੇਣਾ ਚਾਹੀਦਾ। ਚਲੋ ਬਾਕੀ ਤੁਸੀਂ ਗੱਲ ਕਹੀ ਦੁਸ਼ਮਣੀ ਦੀ, ਮੈਂ ਟੱਚ ਵੁੱਡ ਅੱਜ ਤੱਕ ਚਲੋ ਮਹਾਰਾਜ ਦੀ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬੜੀ ਕਿਰਪਾ ਵਾ, ਆਪਾਂ ਹਰ ਇੱਕ ਨਾਲ ਪਿਆਰ ਹੀ ਬਣਾਇਆ ਤੇ ਮੇਰਾ ਸਤਿਕਾਰ ਵੀ ਕਰਦੇ ਆ, ਬਹੁਤ ਪਿਆਰ ਵੀ ਕਰਦੇ ਲੋਕੀ, ਮੇਰੀ ਗੱਲ ਮੰਨਦੇ ਵੀ ਆ। ਤੇ ਇਸ ਕਰਕੇ ਚਲੋ ਦੁਸ਼ਮਣੀ ਪੈ ਜਾਂਦੀ, ਪਰ ਮੈਂ ਕਦੀ ਕਿਸੇ ਦਾ ਬੁਰਾ ਨਹੀਂ ਕੀਤਾ, ਚਾਹੇ ਕੋਈ ਮਾੜਾ ਵੀ ਹੈ ਤੈਨੂੰ ਪਿਆਰ ਨਾਲ ਸਮਝਾਇਆ। ਤੇ ਮੈਨੂੰ ਕਈ ਵਾਰੀ ਇਹ ਮਤਲਬ 80% ਮੈਨੂੰ ਰਿਜ਼ਲਟ ਵੀ ਵਧੀਆ ਮਿਲਿਆ ਉਹ 'ਚੋਂ।
ਜੀ।
ਕੋਈ 20% ਰਹਿ ਜਾਂਦਾ ਵੀ ਜਿਹੜਾ ਨਹੀਂ ਕੋਈ ਕਹਿਣੇ ਲੱਗਦਾ।
ਗੱਲ ਕਰੀਏ ਆਪਾਂ ਇਲੈਕਸ਼ਨ ਦੀ, ਅਗਰ ਗੱਲ ਕਰੀ ਜਾਵੇ ਮਿਊਨਿਸਪਲ ਕਾਰਪੋਰੇਸ਼ਨ ਦੀ, ਪਹਿਲਾਂ ਵੀ ਗੱਲ ਕੀਤੀ ਹੈ ਕਿ ਟਾਈਮ ਜਿਹੜਾ ਥੋੜਾ ਹੀ ਰਹਿ ਚੁੱਕਾ ਵਾ, ਜਿੱਥੋਂ ਤੱਕ ਐਲਾਨ ਹੋ ਚੁੱਕਾ ਇਲੈਕਸ਼ਨ ਕਮਿਸ਼ਨ ਵੱਲੋਂ। ਕਿਹੜਾ ਮੁੱਦਾ ਆਪਣੀ ਵਾਰਡ ਦਾ ਲੈ ਕੇ, ਤੁਸੀਂ ਸੀਵਰੇਜ ਦਾ ਦੱਸਿਆ ਲੈ ਕੇ, ਕੋਈ ਪਾਰਟੀ ਜਾਂ ਕਿਸੇ ਨਾਲ ਅਪਰੋਚ ਕੀਤੀ ਹੋਵੇ ਤੁਹਾਡੇ ਤੱਕ, ਜਾਂ ਤੁਸੀਂ ਮਨ ਬਣਾਇਆ ਹੋਵੇ ਕਿ ਮੈਂ ਚੋਣ ਲੜਨੀ ਆ?
ਦੇਖੋ ਜੀ, ਗੱਲ ਤੁਸੀਂ ਪੁੱਛ ਰਹੇ ਜੇ ਵੀ ਮੁੱਦੇ ਫੇਰ ਦੁਬਾਰਾ।
ਜੀ।
ਮੈਨੂੰ ਇਹ ਗੱਲ ਕਰਨ ਲੱਗਾ ਸ਼ਰਮ ਵੀ ਆਉਂਦੀ ਆ ਵੀ ਅੱਜ ਤੱਕ ਅਸੀਂ ਸੀਵਰ ਨਾਲੀਆਂ ਚੋਂ ਨਹੀਂ ਨਿਕਲ ਸਕੇ।
ਜੀ।
ਅਸੀਂ ਕੋਈ ਚਾਹੇ ਕੋਈ ਸਾਨੂੰ ਪੋਲੀਟੀਕਲ ਪਾਰਟੀ ਅਪਰੋਚ ਵੀ ਕਰਦੀ, ਸਾਡੀ ਕੀ ਡਿਮਾਂਡ ਹੁੰਦੀ ਆ, ਸਾਡੇ ਸੀਵਰ ਸਾਫ਼ ਕਰਾ ਦਿਓ, ਸਾਡੇ ਗਲੀਆਂ ਬਣਾ ਦਿਓ।
ਜੀ।
ਆ ਯਾਰ ਇਹ ਚੀਜ਼ਾਂ ਤੋਂ ਅਸੀਂ ਬਾਹਰ ਆਉਣਾ ਚਾਹੁੰਦੇ ਆ।
ਮਨਦੀਪ ਸ਼ਰਮਾ ਜੀ ਕੀ ਇਸ ਤੋਂ ਉੱਪਰ ਉੱਠ ਕੇ ਕੀ ਸੋਚਦੇ ਨੇ?
ਇਹ ਸੋਚਦੇ ਆ ਕੋਈ ਚੰਗੇ ਸਕੂਲ ਇੱਥੇ ਕੋਈ ਖੁੱਲੇ ਵਾਰਡ ਵਾਈਜ਼, ਕੋਈ ਜਿਹੜੇ ਇੰਨੇ ਇੰਨੇ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਲੋਕੀ ਬੱਚੇ ਪੜ੍ਹਾ ਰਹੇ ਆ, ਉਹਨਾਂ ਨੂੰ ਉਹ ਖਰਚਿਆਂ ਤੋਂ ਨਿਜਾਤ ਮਿਲੇ ਹੈ। ਠੀਕ ਆ, ਜਿੱਦਾਂ ਹੁਣ ਇਹਨਾਂ ਸਰਕਾਰ ਨੇ ਮੁਹੱਲਾ ਕਲੀਨਿਕ ਸ਼ੁਰੂ ਕੀਤੇ ਸੀ, ਪਰ ਉਹ ਸਫਲ ਨਹੀਂ ਹੋ ਸਕੇ। ਕੋਈ ਇਦਾਂ ਦੀ ਕੋਈ ਡਿਸਪੈਂਸਰੀਆਂ ਖੁੱਲਣ ਵੀ ਲੋਕਾਂ ਨੂੰ ਪ੍ਰਾਈਵੇਟ ਡਾਕਟਰਾਂ ਕੋਲ ਧੱਕੇ ਨਾ ਖਾਣੇ ਪੈਣ।
ਕੀ ਕਾਰਨ ਮੰਨਦੇ ਉਹ ਤੁਸੀਂ ਕਿਹਾ ਕਿ ਸਫਲ ਨਹੀਂ ਹੋ ਸਕੀਆਂ, ਉਹ ਤਾਂ ਕੀ ਮਗਰ ਕਾਰਨ ਰਿਹਾ ਹੋਏਗਾ?
ਕਾਰਨ ਵੇਖੋ ਜੀ, ਸਰਕਾਰ ਦੀ ਨੀਤ।
ਜੀ।
ਸਰਕਾਰ ਚਾਹਵੇ ਕੀ ਨਹੀਂ ਹੋ ਸਕਦਾ। ਸਰਕਾਰ ਚਾਹਵੇ ਰਾਤੋਂ ਭਾਵੇਂ ਰਾਤ ਨੂੰ ਦਿਨ ਚੜਾ ਦੇ, ਇਹ ਸਿਰਫ ਸਰਕਾਰ ਦੇ ਹੱਥ ਵੱਸ ਆ। ਪਰ ਬੜੇ ਅਫਸੋਸ ਦੀ ਗੱਲ ਆ ਵੀ ਅੱਜ ਵੀ ਅਸੀਂ ਇਹ ਚੀਜ਼ਾਂ ਨੂੰ ਭੁੱਲ ਕੇ ਸੀਵਰ ਨਾਲੀਆਂ ਦੇ ਵਿੱਚ ਫਸੇ ਪਏ ਆ। ਅੱਜ ਵੀ ਸਾਨੂੰ ਕੋਈ ਪੁੱਛਦਾ ਯਾਰ ਸਾਡੇ ਸੀਵਰ ਸਾਫ਼ ਕਰਾ ਦਿਓ, ਸਾਡੀਆਂ ਨਾਲੀਆਂ ਕੱਚੀਆਂ ਵਾ, ਸਾਡੀ ਗਲੀ ਬਣਨ ਵਾਲੀ ਆ, ਸਾਡਾ ਆਹ ਵਾ, ਅਸੀਂ ਇਸ ਚੀਜ਼ਾਂ ਚੋਂ ਨਹੀਂ ਨਿਕਲ ਸਕੇ।
ਕੀ ਮਨਦੀਪ ਸ਼ਰਮਾ ਜੀ ਅਗਰ ਇਲੈਕਸ਼ਨ ਲੜਦੇ ਨੇ, ਜਿੱਤਦੇ ਨੇ, ਤੇ ਕਿਹੜਾ ਮੇਨ ਸੀਵਰੇਜ ਤੋਂ ਬਿਨਾਂ ਹੋਰ ਕਿਹੜੇ ਮੁੱਦੇ ਲੈ ਕੇ ਜਿਹੜੇ ਤੁਸੀਂ ਚੱਲੋਗੇ?
ਦੇਖੋ ਜੀ, ਮੈਂ ਚਾਹੇ ਵਾਰਡ ਵਾਸੀ ਮੇਰਾ ਸਾਥ ਦੇਣਗੇ ਜਾਂ ਸਾਡੀ ਸਲਾਹ ਹੁੰਦੀ ਆ ਜੀ, ਜਾਂ ਆਪਾਂ ਨੂੰ ਇਹ ਸੇਵਾ ਮਿਲਦੀ ਆ ਜੀ, ਇਹ ਸੀਵਰ ਨਾਲੀਆਂ ਤੇ ਚਲੋ ਇਹ ਰੂਟੀਨ ਵਰਕ ਚੱਲਦੇ ਰਹਿਣਾ। ਬਾਕੀ ਇਹ ਆ ਵੀ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਨਸ਼ਿਆਂ ਤੋਂ ਵੀ ਇਹ ਨਸ਼ੇ ਮਾੜੀ ਚੀਜ਼ ਆ ਜੀ। ਚੰਗੇ ਬੰਨੇ ਲਾਉਣ ਦੀ ਕੋਸ਼ਿਸ਼ ਕਰਾਂਗੇ, ਕੋਈ ਇਦਾਂ ਦੇ ਉਪਰਾਲੇ ਕਰਾਂਗੇ ਵੀ ਲੋਕਾਂ ਦੀ ਸੋਚ ਇਸ ਦਲਦਲ ਦੇ ਵਿੱਚੋਂ ਨਿਕਲ ਕੇ ਚੰਗੇ ਪਾਸੇ ਲੱਗ ਸਕੇ। ਕਿਸੇ ਦੀ ਹੈਲਪ ਕਰਨਾ ਸਿਖਾਵਾਂਗੇ, ਕਿਸੇ ਨੂੰ ਆਪਣੀ ਰੋਟੀ ਕਮਾਉਣੀ ਵੀ ਕੋਈ ਕਿਤੇ ਕੰਮ ਮਿਲਦਾ ਤੁਹਾਨੂੰ ਕਰੋ। ਕਿਸੇ ਦਾ ਇਦਾਂ ਮਤਲਬ ਇੱਕ ਵਾਰਡ, ਵਧੀਆ ਵਾਰਡ ਬਣਾਵਾਂਗੇ ਵੀ ਵਾਕਈ ਪਤਾ ਲੱਗੇ ਯਾਰ ਅਸੀਂ ਵਾਰਡ 'ਚ ਗਏ ਹਾਂ ਯਾਰ, ਕੋਈ ਬੰਦੇ ਵਾਕਈ ਵੱਸਦੇ ਆ ਉੱਥੇ।
ਬਹੁਤ ਵਧੀਆ ਗੱਲਾਂ ਕਹੀਆਂ ਨੇ। ਸ਼ਹਿਰ ਵਾਸੀਆਂ ਨੂੰ, ਮੁਹੱਲਾ ਵਾਸੀਆਂ ਨੂੰ, ਆਪਣਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਅਖੀਰ ਦੇ ਵਿੱਚ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਮਾਧਿਅਮ ਰਾਹੀਂ ਵੀ ਜਿਹੜੇ ਪੈਰਾਸ਼ੂਟ ਰਾਹੀਂ ਆਉਂਦੇ ਆ ਜੀ, 4-5 ਦਿਨ, ਹਫ਼ਤਾ ਪਹਿਲਾਂ ਵੀ ਠੀਕ ਆ ਜੀ ਅਸੀਂ ਇਲੈਕਸ਼ਨ ਲੜਨੀ ਆ, ਉਹ ਆ, ਉਹਨਾਂ ਤੋਂ ਬਚ ਕੇ ਰਹੋ ਜੀ। ਉਹਨਾਂ ਨੂੰ ਤੇ ਮੁਹੱਲੇ ਦੀਆਂ ਵੋਟਾਂ ਦਾ ਨਹੀਂ ਪਤਾ ਕਿੰਨੀਆਂ, ਗਲੀਆਂ ਦਾ ਨਹੀਂ ਪਤਾ ਕਿੰਨੀਆਂ ਗਲੀਆਂ, ਕਿਸ ਗਲੀ 'ਚ ਕੀ ਪ੍ਰੋਬਲਮ ਆ, ਇੱਥੇ ਕਿਹੜਾ ਸਿੰਘ ਰਹਿੰਦਾ, ਕਿਹੜਾ ਭਾਈ ਰਹਿੰਦਾ, ਕਿਹੜਾ ਬਜ਼ੁਰਗ ਰਹਿੰਦਾ। ਤੇ ਮਤਲਬ ਇਦਾਂ ਦੇ ਬੰਦਿਆਂ ਤੋਂ ਬਚਣ ਦੀ ਅਪੀਲ ਮੈਂ ਕਰਦਾ ਵੀ ਬਚੋ ਇਹਨਾਂ ਬੰਦਿਆਂ ਤੋਂ।
ਬਹੁਤ ਵਧੀਆ ਗੱਲ ਕੀਤੀ ਹੈ ਮਨਦੀਪ ਸ਼ਰਮਾ ਜੀ ਨੇ ਕਿ ਇਲੈਕਸ਼ਨ ਤੋਂ ਹਫ਼ਤਾ ਪਹਿਲਾਂ ਜਾਂ 10 ਦਿਨ ਪਹਿਲਾਂ ਹੀ ਕੁਝ ਅਚਾਨਕ ਹੀ ਵਾਰਡ ਦੇ ਵਿੱਚ ਉਮੀਦਵਾਰ ਆਪਣੀ ਉਮੀਦਵਾਰੀ ਜਿਹੜੀ ਨੇ ਉਹ ਦਾਅਵੇਦਾਰੀ ਠੋਕ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਐਸੇ ਬੰਦਿਆਂ ਤੋਂ ਬਚ ਕੇ ਰਹੋ ਔਰ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਵਾ ਆਪਣੀ ਹੀ ਮਰਜ਼ੀ ਦੇ ਮੁਤਾਬਕ, ਆਪਣੀ ਸੋਚ ਦੇ ਮੁਤਾਬਕ ਕਰੋ। ਇਸ ਤੋਂ ਬਿਨਾਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਮੈਂ ਅਪੀਲ ਇਹ ਕਰਦਾ, ਬੜੇ ਉਮੀਦਾਂ ਦੇ ਨਾਲ ਤੁਹਾਨੂੰ ਲੋਕਾਂ ਨੇ ਜਿਤਾਇਆ ਜੀ। ਤੁਹਾਡੇ ਤੋਂ ਬਹੁਤ ਲੋਕਾਂ ਨੂੰ ਉਮੀਦ ਆ, ਹਾਲੇ ਵੀ ਤੁਹਾਡੇ ਕੋਲ 2 ਸਾਲ ਪਏ ਆ। ਕੁਝ ਲੋਕਾਂ ਦੇ ਭਲੇ ਲਈ ਕੋਈ ਕੰਮ ਕੀਤੇ ਜਾਣ, ਜਿਹੜੇ ਤੁਸੀਂ ਵਾਅਦੇ ਕੀਤੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਠੀਕ ਆ। ਮੈਂ ਇਹ ਕਹਿੰਦਾ, ਇੱਕ ਅਪੀਲ ਜ਼ਰੂਰ ਕਰੂੰਗਾ ਵੀ ਫ੍ਰੀ ਵਾਲਾ ਕੰਮ ਛੱਡ ਕੇ ਕੰਮ ਸਸਤਾ ਕਰ ਦਿੱਤਾ ਜਾਵੇ, ਤਾਂ ਕਿ ਸਰਕਾਰ ਦਾ ਰੈਵਨਿਊ ਵੀ ਬਣਿਆ ਰਵੇ, ਸਰਕਾਰ ਨੂੰ ਇਨਕਮ ਵੀ ਹੋਵੇ ਤੇ ਗਰੀਬ ਬੰਦਾ ਵੀ ਬਚ ਸਕੇ। ਜਦੋਂ ਆਪਾਂ ਮਤਲਬ ਇਦਾਂ ਦੀਆਂ ਫ੍ਰੀ ਵਾਲੀਆਂ ਗਰੰਟੀਆਂ ਗਰੰਟੀਆਂ 'ਚ ਪੈ ਜਾਂਦੇ ਆ ਤੇ ਮਤਲਬ ਉਹ ਚੀਜ਼ਾਂ ਤੋਂ ਬਚਣ ਦੀ ਲੋੜ ਆ। ਤੇ ਉਸ ਚੀਜ਼ ਨਾਲ ਉਹ ਦੋ ਚਾਰ ਚੀਜ਼ਾਂ ਤੇ ਫ੍ਰੀ ਮਿਲ ਜਾਂਦੀਆਂ, ਪਰ ਬਾਕੀ ਚੀਜ਼ਾਂ ਤੇ ਸਾਰੀ ਮਹਿੰਗਾਈ ਪੈ ਜਾਂਦੀ ਹੈ। ਜੀ। ਇਹ ਚੀਜ਼ ਨੂੰ ਮੈਂ ਕਹਿੰਦਾ ਵੀ ਸਰਕਾਰ ਸਸਤਾ ਕਰੇ, ਨਾ ਕਿ ਫ੍ਰੀ ਕਰੇ।
ਸਾਡੇ ਨਾਲ ਗੱਲਬਾਤ ਕਰਨ ਲਈ, ਆਪਣਾ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਵੀ।
ਇਹ ਸਨ ਮਨਦੀਪ ਸ਼ਰਮਾ ਜੀ, ਜਿਨ੍ਹਾਂ ਨੇ ਆਪਣੀ ਸਮਾਜ ਸੇਵੀ ਸੰਸਥਾ ਜਿਹੜੀ ਹੈ ਟ੍ਰੈਫਿਕ ਦੇ ਵਿੱਚ ਜਿਹੜੀ ਹੈ ਬਹੁਤ ਵਧੀਆ ਕੰਮ ਕਰ ਰਹੀ ਸੀ, ਉਹਦੇ ਬਾਰੇ ਜਾਣਕਾਰੀ ਦਿੱਤੀ ਔਰ ਇਸ ਤੋਂ ਬਿਨਾਂ ਪੋਲੀਟੀਕਲ ਜਿਹੜਾ ਵਾ ਸਿਆਸੀ ਮੁੱਦਿਆਂ ਦੇ ਉੱਤੇ ਵੀ ਉਹਨਾਂ ਨੇ ਸਾਨੂੰ ਦੱਸਿਆ ਔਰ ਆਪਣੀ ਵਾਰਡ ਦੀ, ਸ਼ਹਿਰ ਦੀ ਵੀ ਜਾਣਕਾਰੀ ਦਿੱਤੀ ਕਿ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਜਿਹੜੀਆਂ ਨੇ ਸ਼ਹਿਰ ਵਾਸੀਆਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਇਹਨਾਂ ਸਮੱਸਿਆਵਾਂ ਵੱਲ ਧਿਆਨ ਦੇਣ ਤਾਂ ਕਿ ਸ਼ਹਿਰ ਵਾਸੀਆਂ ਦੀ ਜ਼ਿੰਦਗੀ ਜਿਹੜੀ ਹੈ ਸੁਖਾਲੀ ਹੋ ਸਕੇ। ਐਸੀਆਂ ਹੀ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ Pro99 ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।